ਸਤਿ ਸ਼੍ਰੀ ਅਕਾਲ ਜੀ ਸਾਰੇ। ਗੁਰਦੁਆਰਾ ਸਾਹਿਬ ਹੈ ਇੱਕ ਜਿੱਥੇ ਕਿ ਕੰਧ ਝੂਲਦੀ ਆ, ਤੇ ਆਓ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਉਣੇ ਆ ਆਪਾਂ।
ਹਾਂਜੀ, ਸੋ ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜੀ ਪੰਜਾਬ ਦੇ ਜ਼ਿਲ੍ਹੇ ਤਰਨਤਾਰਨ ਦੇ ਪਿੰਡ ਠੱਠੀ ਖਾਰਾ ਵਿਖੇ। ਇਹ ਪਿੰਡ ਤਰਨਤਾਰਨ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ, ਅੰਮ੍ਰਿਤਸਰੋਂ ਵੀ ਇੰਨਾ ਕੁ ਪੈ ਜਾਂਦਾ ਵਾ ਇਹ। ਤੇ ਇਸ ਪਿੰਡ ਵਿੱਚ ਗੁਰਦੁਆਰਾ ਸਾਹਿਬ ਹੈ ਜੀ ਝੂਲਣੇ ਮਹਿਲ, ਜਿੱਥੇ ਕਿ ਇੱਕ ਕੰਧ ਝੂਲਦੀ ਆ। ਉਹ ਕੰਧ ਕਿਵੇਂ ਝੂਲਦੀ ਆ, ਕੀ ਵਰ ਦਿੱਤੇ ਗੁਰੂ ਸਾਹਿਬ ਨੇ ਉਸ ਕੰਧ ਨੂੰ, ਸੋ ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ ਤੇ ਤੁਹਾਨੂੰ ਲੈ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਵਿਖੇ। ਸਭ ਤੋਂ ਪਹਿਲਾਂ ਤੁਸੀਂ ਆਉਣਾ ਜੀ ਦਬੁਰਜੀ ਅੱਡੇ ਵਿੱਚ। ਅੱਡੇ ਤੋਂ ਸੜਕ ਮੁੜਦੀ ਆ, ਇੱਕ ਸੜਕ ਪਹਿਲਾਂ ਵੀ ਮੁੜਦੀ ਆ, ਲੇਕਿਨ ਇਹ ਜਿਹੜਾ ਸਿੱਧਾ ਸਾਦਾ ਰਸਤਾ ਵਾ। ਤੇ ਦਬੁਰਜੀ ਅੱਡੇ ਤੋਂ ਮੁੜ ਕੇ ਆਪਾਂ ਜੀ ਐਂਟਰ ਹੋ ਜਾਣਾ ਪਿੰਡ ਵਿੱਚ, ਠੱਠੀ ਖਾਰਾ ਪਿੰਡ ਵਿੱਚ। ਤੇ ਬਾਹਰ ਹੀ ਬੋਰਡ ਲੱਗੇ ਹੁੰਦੇ ਆ ਗੁਰਦੁਆਰਾ ਸਾਹਿਬ ਨੂੰ ਜਾਣ ਦੇ। ਸੋ ਆਪਾਂ ਵੀ ਪਿੰਡ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਅੱਧੇ ਘੰਟੇ ਦਾ ਰਸਤਾ ਵਾ ਤਰਨ ਤਾਰਨ ਤੋਂ, ਸਾਡੇ ਪਿੰਡ ਤੋਂ ਤਰਨ ਤਾਰਨ ਦਾ, ਤੇ ਗਾੜੀਓਂ ਪੰਦਰਾਂ ਵੀਹ ਮਿੰਟ ਦਾ ਰਸਤਾ ਠੱਠੀ ਖਾਰੇ ਦਾ। ਤੇ ਇੱਥੋਂ ਇੱਕ ਦੋ ਜਣਿਆਂ ਤੋਂ ਪੁੱਛ ਕੇ ਤੇ ਆਓ ਅੱਜ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਉੱਥੇ। ਤੇ ਚਲੋ ਤੁਹਾਨੂੰ ਹੁਣ ਜਾ ਕੇ ਉੱਥੇ ਨਾਲੇ ਦਰਸ਼ਨ ਕਰਾਉਣੇ ਆ ਤੇ ਨਾਲੇ ਤੁਹਾਨੂੰ ਦੱਸਦੇ ਆ ਵੀ ਉਹ ਕੰਧ ਕਿਵੇਂ ਝੂਲਦੀ ਆ, ਨਾਲੇ ਕੰਧ ਦੇ ਦਰਸ਼ਨ ਕਰਾਉਣੇ ਆ। ਇਸ ਗੁਰਦੁਆਰਾ ਵਿਖੇ ਪਵਿੱਤਰ ਸਥਾਨ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੱਤ ਸਾਲ ਸੱਤ ਮਹੀਨੇ ਤੇ ਸੱਤ ਦਿਨ ਰਹੇ। ਇੱਕ ਦਿਨ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੰਗਤਾਂ ਨਾਲ ਇੱਥੇ ਕੀਰਤਨ ਕਰ ਰਹੇ ਸੀ ਤੇ ਕੋਲ ਦੀ ਜਹਾਂਗੀਰ ਦੇ ਹਾਥੀ ਲੰਘੇ, ਤਾਂ ਸੰਗਤਾਂ ਅਚਾਨਕ ਉੱਠ ਕੇ ਖੜੀਆਂ ਹੋ ਗਈਆਂ ਤੇ ਹਾਥੀ ਵੱਲ ਦੇਖਣ ਲੱਗ ਪਈਆਂ। ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਕਿਹਾ ਵੀ ਕੀ ਗੱਲ, ਖੜੇ ਕਿਉਂ ਹੋ ਗਏ ਤੁਸੀਂ ਸਾਰੇ? ਤਾਂ ਸੰਗਤਾਂ ਨੇ ਕਿਹਾ ਕਿ ਪਾਤਸ਼ਾਹ ਜੀ ਦੇਖੋ ਹਾਥੀ ਲੰਘ ਰਹੇ ਆ ਕਿੱਡੇ ਸੋਹਣੇ। ਤਾਂ ਉੱਥੇ ਫਿਰ ਗੁਰੂ ਸਾਹਿਬ ਨੇ ਵਰ ਦਿੱਤਾ ਇਸ ਸਥਾਨ ਨੂੰ ਕਿ ਇਹ ਜਿਹੜੀਆਂ ਕੰਧਾਂ ਵਾ ਇਹ ਹਾਥੀ ਵਾਂਗ ਝੂਲਣਗੀਆਂ। ਹਾਥੀ ਤਾਂ ਇੱਕ ਸਾਹ ਵਾਲੀ ਚੀਜ਼ ਆ, ਇੱਕ ਜੀਵ ਆ, ਕਦੋਂ ਵੀ ਮਰ ਸਕਦੇ ਆ, ਪਰ ਇੱਥੋਂ ਦੀਆਂ ਕੰਧਾਂ ਜੋ ਹਾਥੀ ਵਾਂਗ ਝੂਲਦੀਆਂ ਰਹਿਣਗੀਆਂ, ਰਹਿੰਦੀ ਦੁਨੀਆ ਤੱਕ ਝੂਲਦੀਆਂ ਰਹਿਣਗੀਆਂ। ਤਾਂ ਇਸ ਕਰਕੇ ਇੱਥੇ ਜਿਹੜੀ ਆ ਕੰਧ ਆ ਉਹ ਹਾਥੀ ਵਾਂਗ ਝੂਲਦੀ ਆ ਜਦੋਂ ਆਪਾਂ ਬੈਠ ਕੇ ਉੱਪਰ ਪਾਠ ਕਰਦੇ ਹਾਂ। ਤਾਂ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਕੰਧ ਦੇ ਉੱਪਰ। ਤੇ ਵੈਸੇ ਤਾਂ ਇੱਥੇ ਫੋਨ ਚਲਾਉਣ ਨਹੀਂ ਦਿੰਦੇ, ਪਰ ਦੂਰ ਖੜ੍ਹ ਕੇ ਵੀਡੀਓ ਬਣਾ ਲਈ ਸੀ। ਤੇ ਉਹ ਜਿਹੜੇ ਬਾਬਾ ਜੀ ਬੈਠੇ ਆ ਉਹਨਾਂ ਨੇ ਨਾਮ ਜਪਣਾ ਵਾ ਤੇ ਨਾਲੇ ਕੰਧ ਨੂੰ ਉਹਨਾਂ ਥੋੜ੍ਹਾ ਜਿਹਾ ਮਤਲਬ ਕਿ ਸਹਾਰੇ ਨਾਲ ਲਾਉਣਾ ਵਾ। ਕਿੱਡੀ ਕੰਧ ਚੌੜੀ ਆ, ਥੱਲੇ ਪਿੱਲਰ ਦਿੱਤੇ ਆ, ਇੱਕ ਬੰਦਾ ਹਿਲਾ ਨਹੀਂ ਸਕਦਾ, ਪਰ ਇਹ ਗੁਰੂ ਮਹਾਰਾਜ ਨੇ ਬਚਨ ਕੀਤੇ ਆ, ਉਹਨਾਂ ਦੇ ਸਦਕਾ ਇਹ ਕੰਧ ਹਿਲਦੀ ਆ। ਵੀ ਬਾਬਾ ਜੀ ਜਦੋਂ ਪਾਠ ਕਰਕੇ ਕੰਧ ਨੂੰ ਇਸ ਤਰ੍ਹਾਂ ਹਿਲਾਉਂਦੇ ਆ ਤੇ ਕੰਧ ਹਿਲਦੀ ਆ, ਹਾਥੀ ਵਾਂਗ ਝੂਲਦੀ ਆ ਕੰਧ।
ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਵਾ, ਉਹ ਬੱਸਾਂ ਟਰੱਕ ਖੜ੍ਹੇ ਆ ਤੇ ਲਾਈਨ 'ਚ ਲੱਗ ਕੇ ਪੰਦਰਾਂ ਵੀਹ ਮਿੰਟ ਤੇ ਲਾਈਨ 'ਚ ਲੱਗਣ ਤੋਂ ਬਾਅਦ ਜਿਹੜਾ ਵਾ ਉਹ ਸਾਡੀ ਵਾਰੀ ਆ ਗਈ ਤੇ ਚਲੋ ਆਪਾਂ ਵੀ ਉੱਪਰ ਜਾ ਕੇ, ਜਦੋਂ ਆਪਾਂ ਬੈਠੇ ਉੱਪਰ ਤੇ ਬਾਬਾ ਜੀ ਕਹਿੰਦੇ ਵੀ ਨਾਮ ਜਪੋ ਹੁਣ, ਤੇ ਨਾਮ ਜਪਿਆ ਤੇ ਅਚਾਨਕ ਜਿਹੜੀ ਕੰਧ ਆ ਉਹ ਹਾਥੀ, ਸੱਚੀ ਹਾਥੀ ਵਾਂਗ ਜਿਹੜਾ ਉਹ ਝੂਲ ਝੂਲਣ ਲੱਗ ਪਈ, ਵੀ ਜਿਵੇਂ ਆਪਾਂ ਹਾਥੀ 'ਤੇ ਬੈਠੇ ਹੁੰਦੇ ਹਾਂ। ਤੇ ਇਹ ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਵੀ ਰਹਿੰਦੀ ਦੁਨੀਆ ਤੱਕ ਇਹ ਕੰਧ ਹਾਥੀ ਵਾਂਗ ਝੂਲਦੀ ਰਹੂਗੀ। ਜਿਹੜਾ ਬੰਦਾ ਉਹਦੇ ਉੱਪਰ ਬੈਠ ਕੇ ਪਾਠ ਕਰਦਾ ਵਾ ਤੇ ਮਤਲਬ ਕਿ ਜਿੰਨੇ ਬੰਦੇ ਉੱਪਰ ਬੈਠਦੇ, ਜਿੰਨੀ ਸੰਗਤ ਉੱਪਰ ਬੈਠਦੀ ਆ, ਉਹਨੂੰ ਹੀ ਇਹ ਕੰਧ ਮਹਿਸੂਸ ਹੁੰਦੀ ਆ ਹਾਥੀ ਵਾਂਗ ਝੂਲਦੀ। ਕੋਲ ਖੜ੍ਹੇ ਬੰਦੇ ਨੂੰ, ਜਿਹੜਾ ਥੱਲੇ ਖੜ੍ਹਾ ਹੋਊਗਾ, ਉਹਨੂੰ ਪਤਾ ਨਹੀਂ ਲੱਗਣਾ ਵੀ ਕੰਧ ਝੂਲਣ ਡਈ ਆ ਕਿ ਨਹੀਂ। ਆ ਟੂਰਿਸਟ ਮਤਲਬ ਕਿ ਬਹੁਤ ਲੋਕ ਆਉਂਦੇ ਆ ਇੱਥੇ ਦਰਸ਼ਨ ਕਰਨ ਤੇ ਉਹ ਬਾਬਾ ਜੀ ਜਿਹੜੇ ਬੈਠੇ ਆ ਉਹ ਕੰਧ ਨੂੰ ਸਹਾਰੇ ਜਿਹੇ ਨਾਲ ਥੋੜ੍ਹਾ ਜਿਹਾ ਹੱਥ ਨਾਲ ਹਿਲਾਉਂਦੇ ਆ ਤੇ ਕੰਧ ਜਿਹੜਾ ਝੂਲਦੀ ਆ ਹਾਥੀ ਵਾਂਗ। ਕੋਲ ਖੜ੍ਹੇ ਬੰਦੇ ਨੂੰ ਪਤਾ ਨਹੀਂ ਲੱਗਦਾ, ਥੱਲੇ ਖਲੋਤਾ ਹੁੰਦਾ ਜਿਹੜਾ ਬੰਦਾ ਨੂੰ ਬਿਲਕੁਲ ਪਤਾ ਨਹੀਂ ਲੱਗਦਾ ਕੰਧ ਝੂਲਦੀ ਆ। ਇਹ ਉੱਪਰ ਖੜ੍ਹੇ ਬੰਦੇ ਨੂੰ ਹੀ ਪਤਾ ਲੱਗਦਾ ਵਾ, ਕਿਉਂਕਿ ਗੁਰੂ ਸਾਹਿਬ ਨੇ ਵਰ ਦਿੱਤੇ ਆ ਕਿ ਰਹਿੰਦੀ ਦੁਨੀਆ ਤੱਕ ਇਹ ਕੰਧ ਜਿਹੜੀ ਹਾਥੀ ਵਾਂਗ ਝੂਲਦੀ ਰਹੂਗੀ। ਤੇ ਆਵੇ ਤਿੰਨ ਚ ਚਾਰ ਪਿੱਲਰ ਦਿੱਤੇ ਆ ਤੇ ਕੰਧ ਵੀ ਤਿੰਨ ਤਿੰਨ ਸਾਢੇ ਤਿੰਨ ਫੁੱਟ ਹੋਣੀ ਆ ਇਹ, ਤੇ ਮਤਲਬ ਵੀ ਨਹੀਂ ਬਣਦਾ ਵੀ ਇਕੱਲਾ ਬੰਦਾ ਇਹਨੂੰ ਹਿਲਾ ਲੇ, ਤੇ ਇਹ ਸਿਰਫ ਗੁਰੂ ਸਾਹਿਬ ਦੇ ਬਚਨਾਂ ਕਰਕੇ ਹਿਲਦੀ ਆ। ਸੋ ਆਪਾਂ ਨੂੰ ਤੇ ਬਹੁਤ ਸਕੂਨ ਮਿਲਿਆ ਉੱਥੇ ਜਾ ਕੇ। ਦਸ ਮਿੰਟ ਪੰਦਰਾਂ ਮਿੰਟ ਉੱਥੇ ਬਹਿ ਕੇ ਨਾਮ ਜਪਿਆ ਆਪਾਂ ਤੇ ਫਿਰ ਆਪਾਂ ਆਪਣੇ ਘਰ ਨੂੰ ਵਾਪਸ ਆ ਗਏ। ਸੋ ਤੁਹਾਨੂੰ ਸਾਰਿਆਂ ਨੂੰ ਵੀ ਕਿੱਦਾਂ ਦਾ ਲੱਗਾ, ਕਿੱਦਾਂ ਦੀ ਲੱਗੀ ਵੀਡੀਓ, ਸਾਨੂੰ ਜ਼ਰੂਰ ਦੱਸਿਓ। ਤੇ ਜਦੋਂ ਵੀ ਕਿਤੇ ਅੰਮ੍ਰਿਤਸਰ ਤਰਨਤਾਰਨ ਆਓ ਤਾਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ।